ਜਨਮ ਦਿਹਾੜਾ ਆਇਆ, ਜਨਮ ਦਿਹਾੜਾ ਆਇਆ ਗੁਰੂ ਰਵਿਦਾਸ ਦਾ, ਜਨਮ ਦਿਹਾੜਾ ਆਇਆ ਗੁਰੂ ਰਵਿਦਾਸ ਦਾ। ਪਾਣੀ ਉੱਤੇ ਵੇਖੋ ਜਿਹੜਾ ਪੱਥਰਾਂ ਨੂੰ ਤਾਰਦਾ, ਪਾਣੀ ਉੱਤੇ ਜਿਹੜਾ ਪੱਥਰਾਂ ਨੂੰ ਤਾਰਦਾ। ਉਹ ਮੁਖ ਚੋਂ ਇਹ ਗੱਲ ਕਹਿ ਹੋਵੇ, ਮੁਖ ਚੋਂ ਇਹ ਗੱਲ ਕਹਿ ਹੋਵੇ, ਰਵਿਦਾਸ ਗੁਰੂ ਜੀ ਤੇਰੀ ਜੈ ਹੋਵੇ, ਰਵਿਦਾਸ ਗੁਰੂ ਜੀ ਤੇਰੀ ਜੈ ਹੋਵੇ, ਰਵਿਦਾਸ ਗੁਰੂ ਜੀ ਤੇਰੀ ਜੈ ਹੋਵੇ। ਜਨਮ ਬਾਬਾ ਲੱਖੀ।
ਕਰ ਦੋ ਕੰਮ, ਸਾਨੂੰ ਵੀ ਨਾਲ ਕਰਨ ਥੋੜਾ ਜਿਹਾ। ਜੇ ਕੰਮ ਨਾ ਕੀਤਾ ਫਿਰ ਅਸੀਂ ਚੱਲ ਜੰਨੇ ਘਰ ਭਰਾ, ਅਸੀਂ ਚੱਲ ਜੰਨੇ ਘਰ ਭਰਾ ਫਿਰ।
ਦੁਨੀਆ ਨੂੰ ਤਾਰਨ ਜੱਗ ਵਿੱਚ ਆਇਆ ਏ, ਦੁਨੀਆ ਨੂੰ ਤਾਰਨ ਜੱਗ ਵਿੱਚ ਆਇਆ ਏ, ਦੁਨੀਆ ਨੂੰ ਤਾਰਨ ਜੱਗ ਵਿੱਚ ਆਇਆ ਏ।
ਭਾਈ, ਮਾੜਾ ਸਾਈਡ ਤੇ ਹੋ।
ਜੈ ਸ਼੍ਰੀ ਗੁਰੂ ਰਵਿਦਾਸ, ਜੈ ਸ਼੍ਰੀ ਗੁਰੂ ਰਵਿਦਾਸ। ਜਬ ਤੱਕ ਸੂਰਜ ਚਾਂਦ।
ਵੀ ਪੈਂਤੀ ਵਾਏ।
ਪਿਆਰੀ ਸਾਧ ਸੰਗਤ ਜੀ, ਜੈ ਗੁਰੂਦੇਵ, ਜੈ ਗੁਰੂ ਰਵਿਦਾਸ। ਸੱਜਣ ਦਾ ਮੈਸੇਜ ਆਇਆ ਹੈ ਕਿ ਸਾਡਾ ਮੋਬਾਈਲ ਗੁੰਮ ਹੋ ਗਿਆ, ਅਗਰ ਕਿਸੇ ਨੂੰ ਮਿਲੇ।
ਇੱਕ ਨਾ ਬੱਚਾ ਆਇਆ ਵਾ, ਉਹਦਾ ਨਾ ਫੋਨ ਗੁੰਮ ਹੋ ਗਿਆ। ਜੇ ਕਿਸੇ ਵੀਰ ਭੈਣ ਭਰਾ ਨੂੰ ਫੋਨ ਮਿਲੇ ਤਾਂ ਜ਼ਰੂਰ। ਪਾਣੀ ਵਾਲੇ ਟੈਂਕਰ ਦਾ ਡਰਾਈਵਰ ਕਿੱਥੇ ਹੈ ਜੀ? ਪਾਣੀ ਵਾਲੇ ਟੈਂਕਰ ਦਾ ਡਰਾਈਵਰ ਪਲੀਜ਼ ਆਪਣੇ ਟਰੈਕਟਰ ਤੇ ਆਣ। ਪਾਣੀ ਵਾਲੇ ਟੈਂਕਰ ਦਾ ਡਰਾਈਵਰ। ਪਾਣੀ ਵਾਲੇ ਟੈਂਕਰ ਦਾ ਡਰਾਈਵਰ ਕਿੱਥੇ ਹੈ ਜੀ?
ਅੱਜ ਸ੍ਰੀ ਗੁਰੂ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜੇ ਨੂੰ ਲੈ ਕੇ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਦੀਨਾਨਗਰ ਦੇ ਵਿੱਚ, ਜਿੱਥੇ ਮੈਡਮ ਸ਼੍ਰੀਮਤੀ ਅਰੁਨਾ ਚੌਧਰੀ ਜੀ ਪਹੁੰਚੇ ਨੇ, ਉਹਨਾਂ ਕੋਲ ਜਾਣਦੇ ਹਾਂ। ਹਾਂਜੀ ਮੈਡਮ, ਅੱਜ ਬੜਾ ਵੱਡਾ ਇੱਕ ਇਤਿਹਾਸਕ ਦਿਨ ਹੈ ਜੀ, ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਬਾਰਾਂ ਤਰੀਕ ਨੂੰ ਮਨਾਇਆ ਜਾ ਰਿਹਾ, ਲੇਕਿਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਅ, ਅੱਜ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਦੀਨਾਨਗਰ 'ਚ ਪਹਿਲੀ ਵਾਰੀ ਗੁਰੂ ਗੁਰਦੀਪ ਗਿਰੀ ਜੀ ਜਿਹੜੇ ਮਹਾਰਾਜ ਜੀ ਨੇ ਪਠਾਨਕੋਟ ਵਾਲੇ, ਉਹਨਾਂ ਨੇ ਪਹਿਲੀ ਵਾਰੀ ਉਹਨਾਂ ਦੀ ਅਗਵਾਈ ਹੇਠ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਬਹੁਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ ਔਰ ਸਾਰਿਆਂ ਦੇ ਵਿੱਚ ਖੁਸ਼ੀ ਔਰ ਅ, ਸ਼ਰਧਾ ਦਾ ਮਾਹੌਲ ਹੈ। ਸੋ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਇਸ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭਕਾਮਨਾਵਾਂ ਦਿੰਦੀ ਹਾਂ।
ਤੋ ਸਾਡੇ ਨਾਲ ਬਾਊ ਜੀ ਵੀ ਨਾਲ ਨਾਲ, ਉਹਨਾਂ ਕੋਲ ਜਾਣਦੇ ਹਾਂ। ਬਾਊ ਜੀ, ਦੱਸ ਦਿਓ ਦੋ ਲਾਈਨਾਂ ਤੁਸੀਂ ਵੀ ਜੀ, ਅੱਜ ਇਹ ਬੜਾ ਵੱਡਾ ਇਤਿਹਾਸਕ ਦਿਨ ਹੈ, ਬਾਬਾ ਰਵਿਦਾਸ ਜੀ ਦੀ ਸੋ ਜਨਮ ਦਿਨ ਨੂੰ ਲੈ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਸਾਡੇ ਦੀਨਾਨਗਰ ਦੇ ਵਿੱਚ ਮਹਾਰਾਜ ਜੀ ਗੁਰਦੀਪ ਗਿਰੀ ਮਹਾਰਾਜ ਜੀ ਪਠਾਨਕੋਟ ਵਾਲੇ ਅੱਜ ਆਏ ਨੇ, ਜਿਹੜੇ ਸ਼ੋਭਾ ਯਾਤਰਾ ਨੂੰ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਸਾਰੇ ਇਲਾਕਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਬਹੁਤ ਪਵਿੱਤਰ ਦਿਹਾੜਾ ਕਿ ਜਿਹੜਾ ਸਾਡੇ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ ਔਰ ਉਹਦੇ ਸੰਦਰਭ ਦੇ ਵਿੱਚ ਅੱਜ ਦੀਨਾਨਗਰ ਦੇ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹੜੀ ਕਿ ਬਿਜਲੀ ਘਰ ਤੋਂ ਸ਼ੁਰੂ ਕਰਕੇ ਅਵਾਂਖਾ ਦਾਣਾ ਮੰਡੀ ਦੇ ਵਿੱਚ ਜਾ ਕੇ ਉਹ ਸੰਪੰਨ ਹੋਏਗੀ। ਔਰ ਤੁਸੀਂ ਦੇਖਦੇ ਪਏ ਹੋ ਕਿ ਲੋਕਾਂ ਦੇ ਵਿੱਚ, ਆਪਣੇ ਇਲਾਕਾ ਨਿਵਾਸੀਆਂ 'ਚ ਕਿੰਨਾ ਮਤਲਬ ਜੋਸ਼ ਹੈ ਔਰ ਇਹ ਸਾਡੇ ਇਲਾਕੇ ਦੀ ਪ੍ਰੋਸਪੈਰਿਟੀ ਦਾ ਸਾਈਨ ਹੈ ਕਿ ਆਪਣੇ ਗੁਰੂਆਂ ਪੀਰਾਂ ਨੂੰ ਯਾਦ ਰੱਖਦੇ ਆ। ਸੋ ਮੈਂ ਆਪਣੇ ਸਾਰਾ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਐਡਵੋਕੇਟ ਜਿਹੜੇ ਥਾਪਰ ਸਾਹਿਬ ਨੇ, ਉਹਨਾਂ ਵੱਲੋਂ ਅੱਜ ਜਿਹੜੀ ਸੁਖਰਾਜ ਥਾਪਰ ਵੱਲੋਂ ਜਿਹੜੀ ਅੱਜ ਬੜਾ ਵੱਡਾ ਆਯੋਜਨ ਕੀਤਾ ਗਿਆ ਸ਼ੋਭਾ ਯਾਤਰਾ ਦਾ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਆ ਉਹ ਸੰਗਤ ਪਹੁੰਚੀ ਹੈ। ਹਾਂਜੀ ਭਾਜੀ, ਤੁਸੀਂ ਦੱਸ ਦਿਓ ਦੋ ਲਾਈਨਾਂ ਸਰ, ਅੱਜ ਬੜਾ ਵੱਡਾ ਉਪਰਾਲਾ ਕੀਤਾ ਤੁਸੀਂ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅੜਤਾਲੀਵੇਂ ਗੁਰਪੁਰਬ ਦੇ ਉਪਲਕਸ਼ ਵਿੱਚ ਸੰਤ ਸਵਾਮੀ ਗੁਰਦੀਪ ਗਿਰੀ ਮਹਾਰਾਜ ਪਠਾਨਕੋਟ ਵਾਲਿਆਂ ਦੀ ਰਹਿਨੁਮਾਈ ਹੇਠ ਪਹਿਲੀ ਵਾਰ ਦੀਨਾਨਗਰ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ ਔਰ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਇਕੱਠ ਦੇਖਣ ਨੂੰ ਮਿਲਿਆ ਅੱਜ ਹਜ਼ਾਰਾਂ ਦੀ ਸੰਗਤ ਦੇ ਵਿੱਚ ਦੁਨੀਆ ਜਿਹੜੀ ਇਕੱਠੀ ਹੋਈ ਆ ਔਰ ਮੈਂ ਸਾਰੀ ਸੰਗਤ ਦਾ, ਸਾਰੇ ਮੀਡੀਆ ਦਾ, ਜਿਤਨੇ ਵੀ ਨੇਤਾ ਇੱਥੇ ਪਹੁੰਚੇ ਹਨ, ਸਾਰੀਆਂ ਪਾਰਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਜੈ ਗੁਰਦੇਵ।